ਘਰੀਆਂ ਭਾਈ ਜਵਾਕੋ।
ਹਾਂਜੀ ਫੁੱਫੜ ਜੀ, ਸਤਿ ਸ੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹਾਂਜੀ ਕਿਵੇਂ?
ਠੀਕ ਆ ਮੈਂ ਤਾਂ ਉਹ ਭੇਜੂਗਾ ਲਾਣੇਦਾਰ ਨਹੀਂ ਕਿੱਧਰ ਕਰਦੀ।
ਲਾਣੇਦਾਰ ਨੀ ਫੁੱਫੜ ਜੀ, ਤੁਹਾਨੂੰ ਪਤਾ ਤਾਂ ਹੈਗਾ ਉਹ ਕਿੱਥੇ ਘਰੇ ਖੜਦੀ ਹੈ।
ਅੱਛਾ ਹਾਂ ਕੰਮ ਤੀ ਕੋਈ ਗੱਲਬਾਤ ਕਰਨੀ ਤੀ ਉਹਦੇ ਨਾਲ, ਕੋਈ ਰਾਏ ਮਸ਼ਵਰਾ ਕਰਨਾ ਤੀ।
ਹਾਂ ਕੰਮ ਤੀ ਕੋਈ? ਲੈ ਫੁੱਫੜਾ, ਉਹਦੇ ਨਾਲ ਕੀ ਸਲਾਹ ਵਾੜੀ ਕਰਨੀ ਹੈ? ਹੈਗੀ ਆ ਸਲਾਹ ਵਾੜੀ ਕਰਨ ਵਾਲੀ? ਉਹ ਤਾਂ ਤੁਸੀਂ ਬਿਨਾਂ ਗੱਲ ਤੋਂ ਪ੍ਰਧਾਨ ਬਣਾ ਰੱਖਿਆ।
ਉਹ ਭਾਈ ਐਂ ਤਾਂ ਮੈਨੂੰ ਵੀ ਪਤਾ ਇਹ ਤਾਂ ਹੈ ਨਹੀਂ ਐਡਾ ਨਿਆਰ ਉਹਦਾ, ਪਰ ਉਹ ਫੇਰ ਵੀ ਕੋਈ ਹੈ ਨਹੀਂ ਗੱਲ ਸਾਡੀ ਕਬੀਲਦਾਰੀ ਵਾਲੀ ਵੀ, ਜੇ ਮੈਨੂੰ ਬੁਲਾ ਲੈਂਦੀ ਉਹਨੂੰ ਮਾੜਾ ਜਿਹਾ ਮੈਂ ਬੈਠਾ ਸੀ ਇੱਥੇ
ਇੱਥੇ ਗਈ ਹੋਣੀ ਕਿਸੇ ਆਂਡੀਆਂ ਗਵਾਂਡੀਆਂ ਦੇ, ਆ ਜੂਗੀ। ਪਰ ਜੇ ਕੋਈ ਗੱਲ ਫੁੱਫੜ ਮੈਨੂੰ ਦੱਸਣ ਵਾਲੀ ਹੈ ਤਾਂ ਮੈਨੂੰ ਦੱਸ ਦੋ, ਜੇ ਨਾ ਆਈ ਟਾਈਮ ਤੇ ਮੈਂ ਦੱਸ ਦੂੰ ਉਹਨੂੰ।
ਹੈ। ਅੱਛਾ ਨਾ ਨਾ ਗੱਲ ਤਾਂ ਖਰਾ ਐਂ ਤੀ ਵੀ ਜੇ ਕਹਿਣ ਦਾ ਭਾਵ ਜੇ ਉਹਦੀ ਕੰਨੀ ਪੈ ਜਾਂਦੀ ਗੱਲ ਸੁਚੇਤ ਹੋ ਜਾਂਦੀ, ਉਹ ਕੋਈ ਗੱਲ ਜ਼ਿਆਦਾ ਡੂੰਘੀ ਹੈ ਭਾਈ।
ਅੱਛਾ
ਹੋਰ ਆ
ਫਿਰ ਮੈਂ ਦੱਸ ਦੂੰ, ਦੱਸਣ ਤੇ ਤਾਂ ਨਹੀਂ ਜ਼ੋਰ ਲੱਗਦਾ ਕੋਈ ਗੱਲ।
ਆ ਨਹੀਂ ਆਉਂਦੀ ਮੈਨੂੰ ਲੱਗਦਾ
ਹੂੰ ਆ ਗਈ ਆ ਗਈ, ਆ ਗਈ।
ਹੈਂ।
ਆ ਫੁੱਫੜਾ ਚਾਹ ਬਣਾ ਕੇ ਲਿਆਵਾਂ?
ਖੜ ਜਾ ਇਹਨੂੰ ਇਕੱਠੀ ਪਾ ਲਈ ਮਿੱਠਾ, ਹੁਣ ਸਾਡਾ ਦੋਨਾਂ ਦਾ ਵੀ ਆਈ ਗਈ। ਹਾਂਜੀ
ਤੂੰ ਕਿਵੇਂ ਆ ਗਿਆ ਫੇਰ?
ਮੈਂ ਤੁਰ ਕੇ ਆਇਆ।
ਹਾਂ ਇਹ ਤਾਂ ਮੈਨੂੰ ਪਤਾ ਹੈ ਵੀ ਤੇਰੀ ਔਕਾਤ ਗੱਡੀਆਂ ਕਾਰਾਂ ਵਾਲੀ ਹੈ ਨਹੀਂ, ਆਏਗਾ ਤਾਂ ਤੂੰ ਤੁਰ ਕੇ ਹੀ, ਪਰ ਕਰਨ ਕੀ ਆਇਆ ਇਹ ਦੱਸ।
ਮੇਰੀ ਔਕਾਤ ਦੀਆਂ ਗੱਲਾਂ ਨਾ ਕਰ, ਔਕਾਤ ਤਾਂ ਹੁਣ ਮੈਂ ਤੈਨੂੰ ਦੱਸੂ ਵੀ ਕੀ ਭਾਅ ਵਿਕਦੀ ਹੈ ਕਿ ਨਹੀਂ।
ਤੂੰ ਇੱਥੇ ਖੜੀ ਕੀ ਕਰਦੀ ਐ? ਜਾ ਕੇ ਕੰਮ ਕਰ ਲੈ।
ਉਹ ਮੈਂ ਤਾਂ ਐਂ ਕਹਿੰਦੀ ਫੁੱਫੜ ਜੀ, ਮੈਂ ਚਾਹ ਦੀ ਘੁੱਟ ਪੀਆਂਗੇ?
ਕੋਈ ਨਹੀਂ ਭਾਈ, ਇਹ ਤਾਂ ਹੁਣ ਬੰਦੇ ਨੂੰ ਚਾਹੀਦਾ, ਮਾਲਕਾਂ ਨੂੰ ਚਾਹੀਦਾ। ਚੱਲ ਤੂੰ ਤਾਂ ਆਪਦੀ ਜਾਈਆਂ ਸਹੀ ਐ, ਤੈਨੂੰ ਕਾਹਨੂੰ ਕਹਿਣਾ ਮੈਂ ਕੁਛ, ਜਿਉਂਦੀ ਰਹੇ ਭਾਈ ਧੀਏ ਬਸ, ਹੋਰ ਕੋਈ ਚੱਕਰ ਨਹੀਂ। ਚਾਹ ਪਾਣੀ ਦਾ ਪੀਤੀ ਹੋਇਆ, ਪਰ ਬੰਦੇ ਨੂੰ ਆਪ ਨੂੰ ਸ਼ਰਮ ਚਾਹੀਦੀ ਹੈ ਵੀ ਆਖਰ ਨੂੰ ਪ੍ਰਾਹੁਣਾ ਸਾਡੇ ਘਰ ਦਾ ਕਿ ਨਹੀਂ।
ਹਾਂ ਹਾਂ ਉਹੀ ਤਾਂ ਮੈਂ ਕਹਿੰਦੀ
ਹਾਂ ਸ਼ਰਮਾਂ ਲੈ ਗਈਆਂ ਲੋਕਾਂ ਦੀਆਂ, ਪਰ ਇਹ ਕਿਹੜਾ ਮੇਰੇ ਸਾਲੇ ਦੀਆਂ ਅੱਜ ਦੀਆਂ ਲਾਈਆਂ ਹੋਈਆਂ ਨੇ, ਇਹ ਤਾਂ ਮੁੱਦਤਾਂ ਹੋ ਗਏ।
ਬਹਿ ਜਾਂਦੇ, ਕੀ ਹੋ ਗਿਆ?
ਤੈਨੂੰ ਸੁਣਿਆ ਨਹੀਂ?
ਮੈਂ ਬਣਾਉਣੀ ਹੈ ਚਾਹ ਤਾਂ ਐਂ ਕਹਿੰਦੀ ਮੈਂ ਬਹਿ ਜਾਂਦੇ, ਉਹ ਪਸੀਨਾ ਜਿਹਾ ਕਾਹਤੋਂ ਆਉਣ ਲੱਗ ਗਿਆ?
ਕੋਈ ਨਹੀਂ, ਉਹ ਤਾਂ ਮੇਰਾ ਉਹੀ ਬਲੱਡ ਵੱਧ ਜਾਂਦਾ ਤਾਂ ਆ ਜਾਂਦਾ।
ਅੱਛਾ ਬੀਪੀ ਲੋ ਤਾਂ ਨਹੀਂ ਹੋ ਗਿਆ?
ਬਹਿ ਜਾ, ਚੱਲ ਬਹਿ ਜਾ, ਕੋਈ ਨਾ ਦੰਨਾ ਬਲੱਡ ਵਾਲੀ ਗੋਲੀ ਤੈਨੂੰ ਮੈਂ। ਬੈਠਾ ਬੈਠ ਗਿਆ ਮਾੜਾ ਜਾ ਹੋਰ।
ਜਿਹੜੀ ਗੱਲ ਹੈਗੀ ਹੈ ਨਾ, ਤੂੰ ਮੈਨੂੰ ਇੱਥੇ ਹੀ ਦੱਸ ਦੇ।
ਅੱਛਾ ਕੀ ਗੱਲ ਹੈ, ਇੰਨਾ ਡਰ ਲੱਗਣ ਲੱਗ ਗਿਆ ਜੀ ਮੈਥੋਂ ਹੁਣ ਹੈ? ਹਜੇ ਤਾਂ ਸਿਰ ਚੋਂ ਅਸੀਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਕੇਸ ਕੱਪਾ ਹੀ ਲਾਇਆ ਹੋਇਆ ਹੈ।
ਡਰ ਦੀਆਂ ਗੱਲਾਂ ਕਰਦਾ, ਡਰਦੀ ਤਾਂ ਮੈਂ ਕਿਸੇ ਤੋਂ ਨਹੀਂ ਹੈਗੀ, ਤੂੰ ਕਿਸੇ ਗਲਤ ਭੁਲੇਖੇ 'ਚ ਨਾ ਰਹਿ ਜੀ।
ਅੱਛਾ ਠੀਕ ਹੈ ਠੀਕ ਹੈ।
ਉਹ ਵੀ ਡਰ ਜੂ, ਉਹ ਵੀ ਤੇਰੇ ਤੋਂ ਮੈਂ।
ਹੂੰ ਮੁੜ ਕੇ ਤਾਂ ਟਾਈਮ ਹੈ ਨਹੀਂ, ਖੈਰ ਮੁੜਕਾ ਆ ਰਿਹਾ ਤੁਹਾਨੂੰ।
ਤੈਂ ਉਹ ਤੋਂ ਕੀ ਲੈਣਾ?
ਅੱਛਾ
ਤੂੰ ਆਪਦੀ ਗੱਲ ਕਰ ਜਿਹੜੀ ਕਰਨ ਆਇਆ। ਪਹਿਲੀ ਗੱਲ ਤਾਂ ਮੈਨੂੰ ਐ ਦੱਸ ਦੇ ਵੀ ਸਾਡੇ ਘਰੇ ਤੇਰਾ ਆਉਣ ਦਾ ਮਤਲਬ ਕੀ ਹੈ?
ਠੀਕ ਹੈ।
ਤੂੰ ਇੱਥੇ ਗੇੜੇ ਮਾਰੀ ਜਾਂਦਾ।
ਮਤਲਬ ਤਾਂ ਜਿਹੜਾ ਪਹਿਲਾਂ ਹੈ ਨਹੀਂ ਤੀ ਉਹ ਹੈ ਨਹੀਂ ਤੀ, ਮਤਲਬ ਹੀ ਅਸਲ ਹੁਣ ਬਣੂ।
ਇਹ ਉਂਗਲਾਂ ਤਾਂ ਤੂੰ ਕਾਲੇ ਨੂੰ ਹੀ ਲਾ ਸਕਦਾ, ਉਹਦੇ ਘਰੇ ਹੀ ਜਾਇਆ ਕਰ।
ਹਾਂ ਮੇਰੀ ਗੱਲ ਸੁਣ ਲੈ, ਵਧੀਆ ਰਹੇਗੀ ਦਸ ਪੰਦਰਾਂ ਦਿਨਾਂ ਤੱਕ ਉਹ ਬਾਹਰ ਆਉਣ ਵਾਲਾ ਹੈ, ਉਦੋਂ ਪਹਿਲਾਂ ਕਿਸੇ ਪਾਸੇ ਟਿੱਪਣਾ ਟਿੱਪ ਸਕਦੀ ਹੈ।
ਕੌਣ?
ਇਹ ਹਜੇ ਤੈਨੂੰ ਫੇਰ ਦੱਸੂ, ਪਰ ਉਦੋਂ ਪਹਿਲਾਂ ਵੇਲਾ ਵਿਚਾਰ ਲੈ, ਵਧੀਆ ਰਹੇਗੀ ਕਮਲੀਏ, ਫੇਰ ਮਗਰੋਂ ਨਹੀਂ ਕੁਝ ਬਣਦਾ ਹੈ।
ਤੂੰ ਨਾ ਮੇਰੀ ਵਾਲੀ ਪਰਵਾਹ ਨਾ ਕਰਿਆ ਕਰ।
ਹੈਂ? ਅੱਛਾ।
ਤੂੰ ਆਪਦੀ ਫਿਕਰ ਕਰਿਆ ਕਰ।
ਓਹੋ, ਪਰਵਾਹ ਤਾਂ ਹੁਣ ਤੂੰ ਕਰ।
ਹਾਂ,
ਜੇਲ੍ਹ 'ਚ ਤੇਰੀਆਂ ਮੁਲਾਕਾਤਾਂ ਕੌਣ ਕਰਨ ਜਾਇਆ ਕਰੂ? ਸਾਰੀ ਉਮਰ ਆਹ ਹੈਂਕੜਾਂ ਨਹੀਂ ਚੱਲਦੀਆਂ ਹੁੰਦੀਆਂ। ਪਹਿਲਾਂ ਇਹ ਹੈਂਕੜਾਂ ਨਾਲ ਤਾਂ ਬਹੁਤ ਕੁਛ ਕੱਟ ਲਿਆ, ਠੀਕ ਹੈ, ਬਹੁਤ ਬੰਦੇ ਮਾਰਤੇ, ਮੈਂ ਕਹਿੰਦਾ ਚੰਗਾ ਨਹੀਂ ਲੱਗਦਾ।
ਤੂੰ ਆਪਦਾ ਫਿਕਰ ਕਰ। ਜਿੱਥੇ ਮੈਂ ਇੰਨੇ ਮਾਰਤੇ ਨਾ, ਇੱਕ ਹੋਰ ਮਾਰਨ ਲੱਗਿਆ ਮੇਰਾ ਦਿਲ ਨਹੀਂ ਕੰਬਣਾ।
ਦਿਲ ਤਾਂ ਤੇਰਾ ਕਿਤੇ ਪੈਣਾ ਹੀ ਨਹੀਂ। ਨਾਲੇ ਮੇਰੇ ਕਤਲ ਬਾਰੇ ਤਾਂ ਕਦੇ ਸੋਚ ਵੀ ਨਹੀਂ ਸਕਦੀ। ਜੇ ਸੋਚੇਗੀ ਉਦੋਂ ਪਹਿਲਾਂ ਤਾਂ ਤੇਰੇ ਤੇ ਕਾਰਵਾਈ ਹੋ ਸਕਦੀ ਹੈ, ਠੀਕ ਹੈ।
ਹੂੰ,
ਆ ਰਿਹਾ ਬਾਰੇ ਮਾੜੀ ਜੀ ਗੌਰ ਕਰ ਲਿਓ ਜੀ, ਠੀਕ ਹੈ। ਚੰਗਾ, ਚਾਹ ਪਾਣੀ ਤਾਂ ਕੀ ਪੁੱਛਣ ਤੇ ਸੜੇ। ਹਾਂ।
ਹੂੰ, ਚਾਹ ਪਾਣੀ ਪੁੱਛਦੀ ਏ ਤੈਨੂੰ ਮੇਰੀ ਜੁੱਤੀ।
ਆਹਾ ਫੁੱਫੜ ਜੀ, ਚਾਹ ਪੀ ਜਾਂਦੇ।
ਤੈਨੂੰ ਸਰਦਾ ਨਹੀਂ ਹੈਗਾ, ਆਪਦੇ ਕੰਮ ਕਰਨੀ ਧਿਆਨ ਰੱਖ ਲਿਆ ਕਰ।
ਉਹ ਤਾਂ ਮੈਂ ਇਹ ਕਹਿੰਦੀ ਸੀ ਵੀ ਰਿਸ਼ਤੇਦਾਰ ਨੇ ਆਪਣੇ, ਤਾਂ ਕਰਕੇ।
ਨਾ ਤੈਨੂੰ ਬਾਹਲਾ ਪਤਾ ਰਿਸ਼ਤੇਦਾਰਾਂ ਦਾ, ਮੈਨੂੰ ਨਹੀਂ ਪਤਾ ਵੀ ਸਾਡਾ ਰਿਸ਼ਤੇਦਾਰ ਹੈ। ਨਾਲੇ ਇਹੋ ਜਿਹੇ ਰਿਸ਼ਤੇਦਾਰਾਂ ਨੂੰ ਮੈਂ ਕੋਈ ਮੂੰਹ ਨਹੀਂ ਲਾਉਂਦੀ ਹੈਗੀ।
ਕੀ ਹੋ ਗਿਆ?
ਪੁੱਛਦੀ ਆ ਉਹਨੂੰ ਚਾਹ ਪਾਣੀ।
ਮੈਂ ਤਾਂ ਤੁਹਾਡੇ ਕਰਕੇ ਹੀ ਚਾਹ ਪਾਣੀ ਪੁੱਛਿਆ ਤੀ ਜੀ, ਮਹਾ ਫਿਰ ਤੁਸੀਂ ਬਾਅਦ ਚ ਕਿਤੇ ਆਏ ਨਾ ਕਹਿ ਦੋ ਵੀ ਹਾਂ ਹਾਂ ਸਾਡਾ ਪ੍ਰਾਹੁਣਾ ਆਇਆ ਤੇ ਇਹਨੂੰ ਚਾਹ ਪਾਣੀ ਨਹੀਂ ਪੁੱਛਿਆ।
ਹੂੰ, ਇਹ ਤਾਂ ਨਾਂ ਦਾ ਹੀ ਪ੍ਰਾਹੁਣਾ ਹੈ।
ਗਲਤੀ ਹੋ ਗਈ ਮੇਰੇ ਤੋਂ। ਕੀ ਗੱਲ ਅਹ, ਭੂਆ ਕਿਸੇ ਹੋਰ ਦੀ ਤੀ?
ਤੇਰੀ ਜ਼ਬਾਨ ਕੁਝ ਜ਼ਿਆਦਾ ਨਹੀਂ ਚੱਲਣ ਲੱਗੀ? ਮੇਰੀ ਗੱਲ ਸੁਣ ਲੈ, ਆਪਦੀ ਜ਼ਬਾਨ ਨੂੰ ਨਾ ਲਗਾਮ ਦੇ ਲੈ ਤੇ ਆਪਦੇ ਕੰਮ 'ਚ ਧਿਆਨ ਰੱਖਿਆ ਕਰ।
ਓਹੋ, ਤੁਸੀਂ ਤਾਂ ਜੀ ਮੇਰੀ ਗੱਲ ਦਾ ਉਹੀ ਗੁੱਸਾ ਕਰ ਗਏ। ਮੈਂ ਤਾਂ ਫੁੱਫੜ ਨੂੰ ਸਿਰਫ ਚਾਹ ਹੀ ਪੁੱਛੀ ਤੀ, ਹੁਣ ਮੈਨੂੰ ਇਹ ਨਹੀਂ ਨਾ ਪਤਾ ਵੀ ਭੂਆ ਤੁਹਾਡੀ ਹੈਗੀ ਆ ਜਾਂ ਨਹੀਂ ਹੈਗੀ।
ਤੂੰ ਨਾ ਬਾਲੀਆਂ ਪੁੱਛ ਪੜਤਾਲਾ ਨਾ ਕਰ, ਜਾਂ ਮੈਨੂੰ ਪਾਣੀ ਦੀ ਘੁੱਟ ਫੂਕ ਦੇ ਲਿਆ ਕੇ। ਕਰ ਜਾ,
ਪਾਣੀ ਗਰਮ ਲੈ ਕੇ ਆਵਾਂ ਕਿ ਠੰਡਾ?
ਠੰਡਾ ਲਿਆ ਦੇ।
ਫਰਿੱਜ ਆਈ
ਦੁਰ ਫੱਟੇ ਮੂੰਹ ਤੇਰੇ, ਹੁਣ ਫਰਿੱਜ ਵਾਲੇ ਪਾਣੀ ਦਾ ਟਾਈਮ ਹੈ।
ਨਹੀਂ ਪੁੱਛੀ ਆ, ਪੁੱਛਣ ਨਾਲ ਤਾਂ ਕੀ ਹਰਜ ਹੋ ਗਿਆ, ਫਿਰ ਕਿਤੇ ਕਹਿ ਦੋ ਵੀ ਗਰਮ ਪਾਣੀ ਲਈ। ਹਾਂ ਹਾਂ ਲੈ ਕੇ।
ਇਹਦੇ ਵੀ ਜ਼ਿਆਦੇ ਫੰਕ ਜੇ ਨਿਕਲਦੇ ਆਉਂਦੇ ਆ, ਲੱਗਦਾ ਇਹਦੀ ਵੀ ਘੁੱਗੀ ਘੈ ਕਰਨੀ ਪਊ ਮੈਨੂੰ ਕਦੇ।
ਹਰਪ੍ਰੀਤ, ਕੀ ਗੱਲ ਹੋ ਗਈ?
ਮਨਿੰਦਰ, ਤੈਨੂੰ ਪਤਾ ਨਹੀਂ ਕੀ ਗੱਲ ਹੋ ਗਈ।
ਹੁਣ ਫਿਰ ਕੀ ਕਰਾਂ ਦੱਸ ਮੈਂ ਇਹਦੇ 'ਚ? ਇਹ 'ਚ ਕਿਸੇ ਦੀ ਕੋਈ ਗਲਤੀ ਨਹੀਂ ਹੈਗੀ, ਇਹ ਤਾਂ ਆਪਣੇ ਕਰਮ ਹੀ ਇਹੋ ਜਿਹੇ ਆ।
ਮੇਰੀ ਪਤਾ ਨਹੀਂ ਕੀ ਲਿਖਿਆ ਰੱਬ ਨੇ ਇਹੋ ਜਿਹੀ ਕਿਸਮਤ 'ਚ, ਜਿਹੜਾ ਜਵਾਕ ਦਾ ਸੁੱਖ ਹੀ ਹੈ ਨਹੀਂ। ਤੂੰ ਦਿੱਤਾ, ਇਹ ਵੀ ਮੇਰੀ ਗੱਲ ਨਹੀਂ ਮੰਨਦੇ। ਪਤਾ ਕਿੰਨਾ ਕਲੇਸ਼ ਹੋਇਆ ਘਰ 'ਚ।
ਮੈਂ ਸਮਝਦੀ ਆ। ਮੈਂ ਤੈਨੂੰ ਉਹਦੇ ਫੋਨ ਲਾ ਕੇ ਕੀ ਸਮਝਾਇਆ ਸੀ? ਮੈਂ ਕਿਹਾ ਤੂੰ ਕਾਲੇ ਨਾਲ ਗੱਲ ਕਰ। ਕੋਈ ਮੇਰਾ ਲਾਲਚ ਨਹੀਂ ਸੀਗਾ ਵੀ ਹਾਂ ਮੈਂ ਆਪਦੇ ਲਾਲਚ ਨੂੰ ਤੈਨੂੰ ਕਿਹਾ ਸੀਗਾ। ਮੈਨੂੰ ਪਤਾ ਸੀਗਾ ਵੀ ਇੱਕ ਦਿਨ ਇਹ ਜਾਊਗਾ ਵੀ ਇਹ ਚ ਆਪਾਂ ਦੋਨੇ ਹੀ ਪਿਸਾਂਗਾ। ਹੁਣ ਤੂੰ ਵੀ ਇਧਰੋਂ ਪਿਸੀ ਜਾਂਦੀ ਆ, ਇਧਰੋਂ ਮੈਂ। ਹੁਣ ਤੂੰ ਵੀ ਆਪਦੇ ਜਵਾਕ ਤੋਂ ਦੂਰ ਹੋਈ ਜਾਂਦੀ ਆ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਆ। ਮੈਨੂੰ ਪਤਾ ਵੀ ਆਪਦੇ ਜਵਾਕ ਤੋਂ ਦੂਰ ਹੋ ਕੇ ਇੱਕ ਮਾਂ ਦੀ ਕੀ ਹਾਲਤ ਹੁੰਦੀ ਆ।
ਮਨਿੰਦਰ, ਹੁਣ ਮੈਂ ਕੀ ਕਰਾਂ, ਤੂੰ ਹੀ ਦੱਸ ਦੇ। ਫੁੱਫੜ ਨੂੰ ਕਿਹਾ, ਫੁੱਫੜ ਨੀ ਗੱਲ ਸੁਣਦਾ, ਇਹਨਾਂ ਨੂੰ ਕਿਹਾ, ਇਹ ਨੀ ਗੱਲ ਸੁਣੀ ਜਾਂਦੇ।
ਪਤਾ ਨਹੀਂ ਇਹਨਾਂ ਦਿਮਾਗ ਨੂੰ ਹੋਇਆ ਕੀ ਆ, ਕੋਈ ਕਿਸੇ ਦੀ ਗੱਲ ਹੀ ਨਹੀਂ ਸੁਣ ਰਿਹਾ, ਬਸ ਇਹ ਆਪ ਆਪਸ ਵਿੱਚ ਲੜੀ ਜਾਂਦੇ ਆ।
ਉਹੀ ਤਾਂ ਗੱਲ, ਦੋਨਾਂ ਦੇ ਭਰਾਵਾਂ ਦੀ ਲੜਾਈ ਕਰਕੇ ਮੇਰਾ ਜਵਾਕ ਕਿਉਂ ਦੂਰ ਕਰਦੀ ਜਾਂਦੇ ਮੇਰੇ ਤੋਂ, ਮੈਨੂੰ ਆਏ ਤਾਂ ਦੱਸ ਦੇ।
ਦੇਖ ਹਰਪ੍ਰੀਤ, ਮੈਂ ਤਾਂ ਤੇਰੀ ਝੋਲੀ ਆਪਦਾ ਜਵਾਕ ਪਾਤਾ ਸੀਗਾ, ਨਾਲੇ ਖੁਸ਼ੀ-ਖੁਸ਼ੀ ਪਾਇਆ ਸੀ। ਮੈਨੂੰ ਪਤਾ ਸੀਗਾ ਵੀ ਮੇਰੇ ਨਾਲ ਵੱਧ ਤੂੰ ਉਹਨੂੰ ਪਿਆਰ ਕਰੇਂਗੀ ਤੇ ਤੂੰ ਕਰਦੀ ਵੀ ਆ ਪਿਆਰ, ਮੈਨੂੰ ਪਤਾ, ਤਾਂ ਹੀ ਤੈਨੂੰ ਇੰਨਾ ਦੁੱਖ ਹੋ ਰਿਹਾ। ਪਰ ਹੁਣ ਕੀ ਕਰਾਂ, ਮੇਰੇ ਤਾਂ ਉਹਨਾਂ ਨੇ ਉੱਥੇ ਗੱਲ ਹੀ ਨਹੀਂ ਸੁਣੀ ਹੈਗੀ।
ਮਨਿੰਦਰ, ਨਹੀਂ ਸੁਣਦੇ, ਕਿਸੇ ਦੀ ਨਹੀਂ ਗੱਲ ਸੁਣਦੇ। ਘਰੇ ਬਹੁਤ ਕਲੇਸ਼ ਹੋਇਆ ਸਾਡੇ ਇਹੀ ਗੱਲ ਪਿੱਛੇ।
ਹਾਏ ਤਾਂ ਹਰਪ੍ਰੀਤ ਇਹੀ ਕੁਛ ਹੋਇਆ, ਪਤਾ ਨਹੀਂ ਇਦੋਂ ਬਾਅਦ ਅੱਗੇ ਅੱਗੇ ਕੀ ਹੋਊਗਾ, ਕੀ ਕੁਛ ਨਿਬੜੂਗਾ, ਮੈਨੂੰ ਤਾਂ ਸਮਝ ਨਹੀਂ ਆਉਂਦਾ।
ਮੈਂ ਰਹੂੰਗੀ ਕਿਵੇਂ ਇਹਦੇ ਬਿਨਾਂ, ਤੂੰ ਮੈਨੂੰ ਐਂ ਦੱਸ ਦੇ।
ਹਰਪ੍ਰੀਤ ਚੁੱਪ ਕਰ ਜਾ, ਮੈਨੂੰ ਪਤਾ ਵੀ ਰਹਿਣਾ ਤਾਂ ਔਖਾ, ਪਰ ਹੁਣ ਕੀ ਕਰਾਂ ਦੱਸ, ਹੁਣ ਮੈਂ ਧੱਕੇ ਨਾਲ ਕੁੜੀ ਤੇਰੇ ਨਾਲ ਵੀ ਨਹੀਂ ਤੋਰ ਸਕਦੀ ਜਦੋਂ ਕਾਲਾ ਛੱਡਣ ਹੀ ਆ ਗਿਆ। ਚਲ ਰੋ ਨਾ ਮੇਰੀ ਭੈਣ ਬਣ ਕੇ, ਕੋਈ ਗੱਲ ਨਹੀਂ, ਰੱਬ ਤੇਰੀ ਵੀ ਸੁਣੂਗਾ। ਹੈ ਜੇ ਤੂੰ ਜਵਾਕਾਂ ਨੂੰ ਇੰਨਾ ਪਿਆਰ ਕਰਦੀ ਹੈ ਨਾ, ਤਾਂ ਰੱਬ ਤੇਰੀ ਝੋਲੀ ਵੀ ਜ਼ਰੂਰ ਭਰੂਗਾ। ਕੀ ਪਤਾ ਰੱਬ ਤੇਰੀ ਸੁਣ ਲੇ, ਤੇਰੇ ਆਪ ਦੇ ਜਵਾਕ ਹੋ ਜੇ।
ਨਹੀਂ ਮਨਿੰਦਰ, ਮੈਨੂੰ ਇਹ ਆਸ ਤਾਂ ਜਮੀ ਨਹੀਂ ਹੈਗੀ। ਮੈਂ ਤਾਂ ਇਹ ਉਮੀਦ ਛੱਡ ਹੀ ਦਿੱਤੀ ਵੀ ਰੱਬ ਮੇਰੀ ਵੀ ਸੁਣੂਗਾ।
ਓਹੋ, ਆਸ ਕਦੇ ਵੀ ਨਹੀਂ ਛੱਡਣੀ ਚਾਹੀਦੀ ਹੁੰਦੀ, ਉਮੀਦ ਤਾਂ ਹਮੇਸ਼ਾ ਰੱਖਣੀ ਚਾਹੀਦੀ ਆ ਜਿਹੜੀ ਬੰਦੇ ਨੂੰ ਜਿੰਦਾ ਰੱਖਦੀ ਆ। ਤੂੰ ਉਮੀਦ ਨਾ ਛੱਡ, ਕੁਛ ਨਹੀਂ ਹੁੰਦਾ, ਰੱਬ ਤੇਰੀ ਸੁਣੂਗਾ। ਨਾਲ ਤੂੰ ਕਿਹੜਾ ਭੁੰਨ ਕੇ ਬੀਜਿਆ ਵੀ ਰੱਬ ਤੇਰੀ ਸੁਣੂਗਾ ਨਾ, ਤੂੰ ਤਾਂ ਇੰਨੀ ਚੰਗੀ ਆ, ਰੱਬ ਤੇਰੀ ਨੇੜੇ ਹੋ ਕੇ ਸੁਣੂਗਾ।
ਬਸ ਨਹੀਂ ਮਨਿੰਦਰ, ਮੈਂ ਇਹਨੂੰ ਬਹੁਤ ਪਿਆਰ ਕਰਦੀ ਸੀ, ਮੇਰੇ ਤੋਂ ਨਹੀਂ ਰਹਿ ਜਾਣਾ ਇਹਦੇ ਬਿਨਾਂ।
ਕੋਈ ਗੱਲ ਨਹੀਂ, ਜਦੋਂ ਤੇਰਾ ਦਿਲ ਕਰਿਆ ਕਰਨਾ ਤੂੰ ਆ ਕੇ ਮਿਲ ਜਾ ਕਰੀ। ਮੈਂ ਧੱਕੇ ਨਾਲ ਤੇਰੇ ਨਹੀਂ ਤੋਰ ਸਕਦੀ ਹਰਪ੍ਰੀਤ, ਤੂੰ ਆਪ ਹੀ ਦੇਖ ਲੈ ਉੱਥੇ ਕੀ ਕੁਛ ਹੋਈ ਜਾਂਦਾ, ਇੱਕ ਦੂਜੇ ਦੀ ਗੱਲ ਵੀ ਨਹੀਂ ਸੁਣ ਰਹੇ ਹੈਗੇ।
ਮੈਨੂੰ ਕੌਣ ਆਉਂਦਾ ਹੋਊਗਾ, ਤੂੰ ਆਈਂ ਦੱਸ ਦੇ।
ਕੋਈ ਗੱਲ ਨਹੀਂ, ਚੋਰੀ ਚੋਰੀ ਨਾ ਮੈਂ ਆ ਜਾ ਕਰੂੰ ਕਦੇ ਕਦੇ। ਹੈ ਇਹ ਆਪਸ ਚ ਲੜਿਆ, ਆਪਾਂ ਤਾਂ ਨਹੀਂ ਲੜੀਆਂ ਹੈਗੀਆਂ, ਆਪਾਂ ਤਾਂ ਬੋਲਦੀਆਂ ਹੀ ਆ। ਮੈਂ ਤਾਂ ਤੈਨੂੰ ਹਮੇਸ਼ਾ ਹੀ ਆਪਦੀ ਭੈਣ ਸਮਝਿਆ ਤੇ ਹਮੇਸ਼ਾ ਹੀ ਆਪਦੀ ਭੈਣ ਸਮਝੂੰਗੀ, ਤੂੰ ਫਿਕਰ ਨਾ ਕਰ ਚੰਗਾ।
ਨਹੀਂ ਮਨਿੰਦਰ, ਮੇਰੀ ਗੱਲ ਸੁਣ, ਜੇ ਐਵੇਂ ਲਾਡੀ ਵੀਰੇ ਨੂੰ ਪਤਾ ਲੱਗ ਗਿਆ ਨਾ, ਮੇਰੇ ਪਿੱਛੇ ਤੇਰੇ ਘਰੇ ਕਲੇਸ਼ ਹੋਊਗਾ।
ਅੱਗੇ ਕਿਹੜਾ ਹੁੰਦਾ ਨਹੀਂ, ਅੱਗੇ ਮੈਨੂੰ ਕੁਛ ਕਹਿੰਦੇ ਨਹੀਂ ਇਹ, ਬਥੇਰਾ ਕੁਛ ਕਹਿੰਦੇ ਆ। ਕੋਈ ਗੱਲ ਨਹੀਂ, ਇੱਕ ਵਾਰੀ ਹੋਰ ਕਹਿ ਲੈਣਗੇ, ਮੈਂ ਜਰ ਲੂੰਗੀ, ਪਰ ਮੈਂ ਇੱਕ ਮਾਂ ਨੂੰ ਉਹਦੇ ਜਵਾਕ ਤੋਂ ਕਦੇ ਦੂਰ ਨਹੀਂ ਕਰਦੀ ਹਰਪ੍ਰੀਤ, ਤੂੰ ਫਿਕਰ ਨਾ ਕਰ।
ਤੇਰੇ ਹੁੰਦੇ ਮੈਨੂੰ ਕੋਈ ਫਿਕਰ ਨਹੀਂ ਹੈਗਾ।
ਬਸ ਠੀਕ ਹੈ, ਹੂੰ ਬਸ ਐਂ ਖੁਸ਼ ਰਿਹਾ ਕਰ ਚੰਗਾ, ਤੂੰ ਫਿਕਰ ਨਾ ਕਰ।
ਤੂੰ ਮੇਰੇ ਨਾਲ ਹੈ ਨਾ।
ਕੋਈ ਨਾ, ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਜਾਊਗਾ। ਕੀ ਪਤਾ ਰੱਬ ਆਪਣੀ ਸੁਣ ਲੇ ਤੇ ਆਪਸ ਵਿੱਚ ਬੋਲਣ ਹੀ ਲੱਗ ਜਾਣ, ਪਰ ਇਦੋਂ ਪਹਿਲਾਂ ਆਪਾਂ ਨੂੰ ਕੋਸ਼ਿਸ਼ ਕਰਨੀ ਪਊ। ਤੂੰ ਕਾਲੇ ਨੂੰ ਸਮਝਾ, ਮੈਂ ਲਾਡੀ ਨਾਲ ਗੱਲ ਕਰੂੰਗੀ।
ਕੋਈ ਗੱਲ ਨਹੀਂ ਮਨਿੰਦਰ, ਮੈਂ ਇਹਨਾਂ ਨਾਲ ਗੱਲ ਕਰੂੰਗੀ, ਜੇ ਸਮਝਣਗੇ ਤਾਂ।
ਸਹਿਜ ਮਤੇ ਨਾ ਕਰੀ, ਰੋ ਕੇ ਨਾ ਕਹੀਂ, ਥੋੜੇ ਨਾ ਉਹਦੇ ਦਿਮਾਗ 'ਚ ਗੱਲਾਂ ਪਾਈ, ਕੀ ਪਤਾ ਤੇਰੀਆਂ ਗੱਲਾਂ ਸਮਝ ਜੇ ਉਹ।
ਠੀਕ ਹੈ ਮਨਿੰਦਰ। ਮਾਤਾ ਤਾਂ ਰੱਬ ਨੇ ਜਵਾਕ ਦਾ ਸੁੱਖ ਦਿੱਤਾ ਸੀ, ਉਹ ਵੀ ਇਹਨਾਂ ਕਰਕੇ ਦੂਰ ਹੋ ਗਿਆ ਮੇਰੇ ਤੋਂ। ਹੁਣ ਇਕੱਲੀ ਬੈਠੀ ਐ ਇੱਥੇ।
ਹਰਪ੍ਰੀਤ,
ਕੀ ਆ?
ਕੀ ਗੱਲ ਆ ਯਾਰ, ਹੈ ਹੁਣ ਨਾਰਾਜ਼ਗੀ ਛੱਡ ਵੀ ਦੇ, ਨਾਲੇ ਯਾਰ ਰੋ ਕੇ ਕੀ ਮਿਲ ਜੂਗਾ?
ਜਿਹੜਾ ਕੁਝ ਤੁਹਾਨੂੰ ਮਿਲ ਗਿਆ ਜਵਾਕ ਨੂੰ ਉੱਥੇ ਛੱਡ ਕੇ।
ਉਹ ਯਾਰ ਤੈਨੂੰ ਪਤਾ ਨਾ ਵੀ ਘਰ ਦੇ ਕੀ ਹਾਲਾਤ ਹੋਏ ਪਏ ਆ ਹਨਾ, ਫੇਰ ਵੀ ਜੇ ਤੂੰ ਮੈਨੂੰ ਕੋਸੀ ਜਾਂਦੀ ਆ।
ਹੋਰ ਕਿਹਨੂੰ ਕੋਸਾਂ? ਤੁਹਾਡੇ ਕਰਕੇ ਜਵਾਕ ਨੂੰ ਉੱਥੇ ਛੱਡ ਕੇ ਆਏ ਹੋ, ਫੁੱਫੜ ਪਿੱਛੇ ਲੱਗ ਗਏ ਤੁਸੀਂ ਤਾਂ।
ਉਹ ਮੈਂ ਫੁੱਫੜ ਪਿੱਛੇ ਨਹੀਂ ਲੱਗਿਆ, ਮੈਂ ਸਚਾਈ ਨਾਲ ਖੜਾਂਗਾ, ਠੀਕ ਆ? ਬਾਕੀ ਤੂੰ ਮੈਨੂੰ ਐਂ ਦੱਸ ਹੈ, ਉਹ ਲਾਡੀ ਤੇ ਉਹਦੀ ਮਾਂ ਇੱਥੇ ਆ ਗਏ ਘਰੇ, ਸੌ ਸੌ ਕੁਛ ਬੋਲ ਕੇ ਗਏ। ਜੇ ਸਵੇਰ ਨੂੰ ਉਹ ਵੱਡੀ ਹੋਈ ਕੁੜੀ ਨੂੰ ਕਹਿ ਜਾਂਦੇ ਵੀ ਭਾਈ ਸਾਡੀ ਕੁੜੀ ਨੂੰ ਛੱਡ ਕੇ ਜਾਓ, ਫੇਰ?
ਅੱਛਾ, ਫਿਰ ਕੀ ਆਪਾਂ ਜਾਨ ਦੇ ਦਿੰਦੇ? ਸਾਰੇ ਲਿਖ ਪੜਤ ਕਰਾਈ ਸੀ ਉਹਨਾਂ ਤੋਂ।
ਉਹ ਯਾਰ ਉਹ ਯਾਰ ਜੇ ਮਰੇ ਮੁੱਕਰੇ ਦਾ ਇਲਾਜ ਹੁੰਦਾ ਕੋਈ, ਜਦੋਂ ਹੁਣ ਆ ਗਏ।
ਆਪਾਂ ਕਿਵੇਂ ਜਾਨ ਦੇ ਦਿੰਦੇ? ਉਹ ਤਾਂ ਤੁਹਾਡੇ ਕਰਕੇ ਤੁਸੀਂ ਛੱਡ ਗਏ ਆਪ, ਨਹੀਂ ਮੈਂ ਤਾਂ ਮਜਾਲ ਹੈ ਜੇ ਕੁੜੀ ਨੂੰ ਲੈ ਕੇ ਵਗ ਜਾਂਦੇ ਉਹ।
ਉਹ ਯਾਰ ਐਂ ਨਹੀਂ ਹੁੰਦਾ ਹੁੰਦਾ, ਤੂੰ ਐਂ ਦੇਖ, ਠੀਕ ਆ, ਤੂੰ ਕੱਲੀ ਕੁੜੀ ਨੂੰ ਰੋਈ ਜਾਨੀ ਆ, ਮੈਂ ਕੀ ਕੁਛ ਗਵਾਈ ਬੈਠਾ, ਆਦਾ ਮਾਂ ਪਿਓ, ਘਰ ਬਾਰ, ਜ਼ਮੀਨ, ਸਾਰਾ ਕੁਛ ਹੀ ਗਵਾਈ ਬੈਠਾ। ਮੇਰੇ ਕੋਲੇ ਕੀ ਆ? ਇੱਕ ਤੂੰ ਆ, ਤੂੰ ਵੀ ਉਹਨਾਂ ਦੇ ਜਵਾਕੜੀ ਪਿੱਛੇ ਮੇਰੇ ਨਾਲ ਮੂੰਹ ਬਣਾਈ ਰੱਖਾ।
ਹੋਰ ਫਿਰ ਮੈਂ ਕੀ ਕਰਾਂ? ਉਹ ਜਵਾਕੜੀ 'ਚ ਮੇਰਾ ਮੋਹ ਪੈ ਗਿਆ ਸੀਗਾ।
ਉਹ ਯਾਰ ਉਹ ਤਾਂ ਮੈਂ ਤੇਰੀ ਸਾਰੀ ਗੱਲ ਸਮਝਦਾ, ਸਾਰੀ ਫੀਲਿੰਗ ਨੂੰ ਸਮਝਦਾ ਮੈਂ, ਪਰ ਤੂੰ ਮੈਨੂੰ ਵੀ ਸਮਝਣ ਦੀ ਕੋਸ਼ਿਸ਼ ਕਰ।
ਮੈਂ ਕੀ ਸਮਝਾਂ? ਤੁਸੀਂ ਕਿੰਨਾ ਕੁ ਸਮਝਿਆ ਮੈਨੂੰ?
ਉਹ ਤੈਨੂੰ ਵੀ ਪਤਾ ਨਾ ਜਵਾਕੜੀ ਨਾਲ ਆਪਣੀ ਕੋਈ ਦੁਸ਼ਮਣੀ ਨਹੀਂ ਸੀ, ਠੀਕ ਆ, ਨਾ ਹੀ ਆਪਣੀ ਲਾਡੀ ਨਾਲ ਤੇ ਮਨਿੰਦਰ ਨਾਲ ਆ। ਜਿਹੜੇ ਜਿਹਦੇ ਨਾਲ ਦੁਸ਼ਮਣੀ ਆ, ਠੀਕ ਆ, ਆਖਰ ਨੂੰ ਹੈ ਤਾਂ ਉਹਨਾਂ ਦਾ ਖੂਨ ਹੀ
ਫਿਰ ਉਹਨੂੰ ਕਿਉਂ ਛੱਡ ਕੇ? ਜਵਾਕੜੀ ਨਾਲ ਜੋ ਦੁਸ਼ਮਣੀ ਹੈ ਨੀ ਗੀ, ਜੋ ਲਾਡੀ ਨਾਲ ਹੈ ਨੀ, ਮਨਿੰਦਰ ਨਾਲ ਹੈ ਨੀ, ਜਵਾਕ ਤਾਂ ਉਹ ਉਹਨਾਂ ਦੇ ਹੀ ਆ।
ਹੈ ਤਾਂ ਸ਼ਿੰਦਰਪਾਲ ਦਾ ਖੂਨ ਹੀ ਆ ਲਾਡੀ ਵੀ, ਗਾਂ ਲਾਡੀ ਦੀ ਜਵਾਕੜੀ ਸੀ ਉਹ।
ਜਿਹਦੇ ਨਾਲ ਜਿਹਦੇ ਨਾਲ ਦੁਸ਼ਮਣੀ ਆ ਉਹਦੇ ਨਾਲ ਬਦਲਾ ਲਓ ਨਾ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਆਪਣਾ ਫੈਸਲਾ ਹੋ ਜਾਂਦੇ, ਗੱਲ ਇੱਕ ਪਾਸੇ ਲੱਗ ਜਾਂਦੇ, ਉਹ ਕਿਹੜਾ ਆਪਾਂ ਨੂੰ ਜਵਾਬ ਦਿੰਦੇ ਆ। ਕੋਈ ਗੱਲ ਨਹੀਂ, ਆਪਾਂ ਕੁੜੀ ਦੀ ਗੱਲ ਦੁਬਾਰੇ ਵੀ ਹੋ ਜੂ ਉਹਨਾਂ ਨਾਲ।
ਹਾਂ,
ਬਾਕੀ ਮਹਾਰਾਜ ਨੇ ਆਪਣੀ ਸੁਣੀ ਆ, ਠੀਕ ਆ, ਕੀ ਪਤਾ ਆਪਾਂ ਨੂੰ ਵੀ ਕੋਈ ਚੰਗੀ ਚੀਜ਼ ਆ ਜੇ।
ਕੀ ਪਤਾ ਸੁਣੀ ਆ, ਬਸ ਆਹੀ ਆਸਾਂ ਤੇ ਰਹੋ, ਸੁਣੀ ਆ ਮਹਾਰਾਜ ਨੇ।
ਉਹ ਫਿਰ ਹੁਣ ਫਰਕ ਤਾਂ ਹੈਗਾ ਹੀ ਆ ਦਵਾਈ ਨਾਲ।
ਫਰਕ ਤਾਂ ਹੈਗਾ, ਫਿਰ ਵੀ ਉਹ ਜਵਾਕੜੀ ਤਾਂ ਆਪਣੀ ਆ, ਜਦੋਂ ਆਪਾਂ ਪਾਲੀ ਉਹਨੂੰ।
ਉਹ ਯਾਰ ਕਿੰਨਾ ਕੁ ਚਿਰ ਪਾ ਲਿਆ ਉਹਨੂੰ ਹਰਪ੍ਰੀਤ, ਐਂ ਕਿਉਂ ਜਵਾਕਾਂ ਨੂੰ ਕਰਨ ਲੱਗ ਜਾਂਦੀ ਹੁੰਦੀ ਆ ਯਾਰ, ਹੈ? ਤੂੰ ਸਮਝਦਾ ਸੀ, ਮੈਨੂੰ ਵੀ ਸਮਝਣ ਦੀ ਕੋਸ਼ਿਸ਼ ਤਾਂ ਕਰ।
ਮੈਂ ਤਾਂ ਸਮਝ ਗਈ ਬਸ ਯਾਰ ਸਾਰਿਆਂ ਨੂੰ ਹੀ।
ਤੂੰ ਕੱਲੀ ਜਵਾਕੜੀ ਨੂੰ ਰੋਈ ਜਾਂਦੀ ਆ, ਮੇਰਾ ਸਾਰਾ ਕੁਝ ਗਿਆ, ਮੇਰਾ ਵੀ ਦਿਲ ਆ, ਹੈ? ਇੱਕ ਵਾਰ ਤੂੰ ਐਂ ਆਦੇ ਦਿਲ ਤੇ ਹੱਥ ਧਰ ਕੇ ਸੋਚ ਵੀ ਜੇ ਮੇਰੀ ਥਾਂ ਤੇ ਤੂੰ ਹੁੰਦੀ ਕੀ ਕਰਦੀ? ਤੂੰ ਤਾਂ ਐਂ ਕਹਿ ਦਿੰਦੀ ਆ ਫੁੱਫੜ ਮਗਰ ਲੱਗ ਗਿਆ, ਫੁੱਫੜ ਮਗਰ ਲੱਗ ਗਿਆ, ਹੈ? ਆਖਰ ਨੂੰ ਆਪਾਂ ਨੂੰ ਫੁੱਫੜ ਨੇ ਸੱਚਾਈ ਦੱਸੀ ਆ, ਆਪਾਂ ਨੂੰ ਕੀ ਪਤਾ ਸੀ? ਜੇ ਉਹ ਕਸੂਰਵਾਰ ਨਾ ਹੁੰਦੇ, ਠੀਕ ਆ, ਫਿਰ ਆਪਾਂ ਨੂੰ ਘਰੋਂ ਕਿਉਂ ਕੱਢਦੇ?
ਚਾਹੇ ਫਿਰ ਉਹ ਤਾਂ ਜੀ ਮੈਨੂੰ ਨਹੀਂ ਪਤਾ ਇਹ ਪੁਰਾਣੀਆਂ ਗੱਲਾਂ ਦਾ ਹਨਾ, ਨਾ ਹੀ ਮੈਂ ਤੁਹਾਡੇ ਤੋਂ ਪੁੱਛਣਾ। ਤੁਸੀਂ ਜਿਹੜਾ ਕੁਝ ਕਰਨਾ ਕਰੋ, ਇਹ ਗੱਲਾਂ ਤੋਂ ਨਹੀਂ ਰੋਕਦੀ ਮੈਂ।
ਤੇ ਫਿਰ ਫਿਰ ਹੁਣ ਕਿਉਂ ਐਵੇਂ ਮਨ ਹੌਲਾ ਕਰਿਆ ਯਾਰ?
ਪਰ ਉਹ ਜਵਾਕੜੀ ਨੂੰ ਮੈਨੂੰ ਲਿਆ ਦਿਓ, ਮੈਂ ਮੈਂ ਨਹੀਂ ਉਹਨੂੰ ਉੱਥੇ ਛੱਡ ਰਹਿਣ ਦਿੰਦੀ।
ਉਹ ਕੋਈ ਗੱਲ ਨਹੀਂ, ਸਾਰੀ ਗੱਲ ਹੋ ਜੂਗੀ ਹੌਲੀ ਹੌਲੀ, ਸਾਰੇ ਮਸਲੇ ਹੱਲ ਹੋ ਜਾਂਦੇ ਹੁੰਦੇ ਆ ਟਾਈਮ ਪਾ ਕੇ, ਹੈ? ਐਂ ਜਿੱਦ ਨਹੀਂ ਕਰੀਦੀ ਹੁੰਦੀ, ਜਿੱਦ ਨਾਲ ਮਸਲੇ ਵਿਗੜ ਜਾਂਦੇ ਹੁੰਦੇ ਆ।
ਤੁਹਾਡੇ ਦੋਵਾਂ ਭਰਾਵਾਂ ਦੇ ਵੈਰ ਆ ਆਪਸ 'ਚ, ਜੋ ਵੀ ਇਹ ਗੱਲ ਬਹਿ ਕੇ ਕਰ ਲੋ।
ਉਹ ਯਾਰ ਭਰਾ ਨਾਲ ਕਾਹਦਾ ਬੈਰ ਆ, ਉਹਦੇ ਨਾਲ ਤਾਂ ਜ਼ਮੀਨ ਦਾ ਰੌਲਾ ਸੀ, ਠੀਕ ਆ, ਉਹਦੇ ਨਾਲ ਵੀ ਮੇਰਾ ਇਹ ਗੁੱਸਾ ਸੀ ਵੀ ਉਹਨੇ ਮੇਰੇ ਮਗਰ ਬੰਦੇ ਭੇਜੇ, ਮੇਰੇ ਸੱਟ ਫੇਟ ਮਾਰਨ ਦੀ ਕੋਸ਼ਿਸ਼ ਕਰੀ। ਹੋਰ ਦੱਸ, ਪਹਿਲਾਂ ਨਹੀਂ ਮੈਂ ਉਹਤੇ ਕੇਸ ਕਰਤਾ।
ਉਹ ਤੋਂ ਬਾਅਦ ਗੱਲ ਹੋ ਗਈ ਸੀ ਨਾ, ਵਧੀਆ ਰਲ ਮਿਲ ਕੇ ਰਹਿਣ ਲੱਗ ਗਏ ਸੀ ਨਾ ਤੁਸੀਂ।
ਉਹ ਫਿਰ ਹੁਣ ਤੂੰ ਮੈਨੂੰ ਐ ਤਾਂ ਦੱਸ ਦੇ, ਮੈਂ ਆਦੇ ਮਾਂ ਪਿਓ ਦਾ ਬਦਲਾ ਨਾ ਲਵਾਂ ਹੈ, ਮੈਂ ਖੁਦ ਗਰਜ ਹੋ ਜਾ?
ਬਦਲੇ ਤੋਂ ਨਹੀਂ ਰੋਕਦੀ ਮੈਂ ਤੁਹਾਨੂੰ, ਬਦਲਾ ਲੈਣਾ ਲਓ ਆਪਦਾ, ਮੈਂ ਤੁਹਾਡਾ ਸਾਥ ਦਊਂਗੀ।
ਹਾਂ ਫੇਰ ਤੇ ਫੇਰ ਹੁਣ ਜਦੋਂ ਮੇਰੀ ਗੱਲ ਸੁਣ, ਆਪਾਂ ਜਾ ਵੜਦੇ ਆਂ, ਜਵਾਕੜੀ ਲੈ ਆਉਣੇ ਆ, ਤੇ ਜੋ ਫੇਰ ਆ ਕੇ ਲੈ ਕੇ ਫੇਰ ਤੂੰ ਕੀ ਕਰੇਂਗੀ? ਜੇ ਉਹਨਾਂ ਨੇ ਕਹਤਾ ਅਸੀਂ ਤਾਂ ਦਿੰਦੇ ਹੀ ਨਹੀਂ ਫੇਰ?
ਹੁਣ ਕਿਉਂ ਦੇਣਗੇ ਅਗਲੇ, ਜਦੋਂ ਉੱਥੇ ਜਾ ਕੇ ਗੂੰ ਖੂਨ ਬੇਖੂਨ ਪਰਖਦੇ ਹੋ ਤੁਸੀਂ?
ਉਹ ਯਾਰ ਫਿਰ ਉਹਦਾ ਗੱਲ ਜਿਹੜੀ ਸਹੀ ਆ ਉਹੀ ਕਹੀ ਆ, ਆਪਾਂ ਕੋਈ ਨਜਾਇਜ਼ ਤਾਂ ਨਹੀਂ ਕਿਹਾ ਕਿ ਕੋਈ ਨਜਾਇਜ਼ ਕਿਹਾ ਉਹਨਾਂ ਨੂੰ?
ਨਹੀਂ, ਜਵਾਕ ਨੂੰ ਕੌਣ ਬੋਲਦਾ ਹੁੰਦਾ ਗੰਦਾ ਖੂਨ?
ਤੇ ਫਿਰ ਹੈਗਾ ਹੀ ਆ ਯਾਰ, ਛਿੰਦਰਪਾਲ ਦਾ ਗੰਦਾ ਖੂਨ ਲਾਡੀ ਆ, ਠੀਕ ਆ, ਗਾਂ ਉਹਨਾਂ ਦੀ ਜਵਾਕੜੀ ਆ ਉਹ।
ਚੱਲ ਚੰਗਾ ਯਾਰ, ਵਗ ਜਾਓ, ਮੇਰੇ ਤੋਂ ਨਹੀਂ ਮੱਥਾ ਵੱਜਦਾ ਤੁਹਾਡੇ ਨਾਲ।
ਚੱਲ ਕੋਈ ਨਹੀਂ, ਆਏ ਨਹੀਂ ਕਰਦੇ ਹੁੰਦੇ ਜਵਾਕਾਂ ਨੂੰ, ਠੀਕ ਆ? ਰੋਟੀ ਪਾਣੀ ਖਾ ਲਾ, ਕੋਈ ਨਹੀਂ, ਬਾਕੀ ਸੋਚਦੇ ਆ, ਫੁੱਫੜ ਨਾਲ ਰਾਏ ਕਰਦੇ ਆ ਵੀ ਕੀ ਕਰਨਾ ਕੀ ਨਹੀਂ ਕਰਨਾ, ਠੀਕ ਆ? ਹੁਣ ਤਾਂ ਚਾਚਾ ਵੀ ਬਾਹਰ ਆ ਗਿਆ, ਠੀਕ ਆ, ਕੋਈ ਚਾਚੇ ਦੀ ਰਾਏ ਵੀ ਲੈ ਲਾਂਗੇ ਆਪਾਂ।
ਨਾ ਲੈ ਲਓ ਜਿਹਦੀ ਰਹਿ ਲੈਣੀ, ਮੈਂ ਨਹੀਂ ਕੁਝ ਵੀ ਖਾਣਾ। ਪਤਾ ਨਹੀਂ ਉੱਥੇ ਜਵਾਕੜੀ ਕਿਵੇਂ ਰਹਿੰਦੀ, ਰੋਂਦੀ ਹੋਣੀ ਵਿਚਾਰੀ ਮੇਰੇ ਬਿਨਾਂ।
ਯਾਰ ਉਹਦੀ ਮਾਂ ਗਈ ਉੱਥੇ ਹੈ, ਉਹ ਕਿਵੇਂ ਰਹੂਗੀ ਉੱਥੇ?
ਕਿ ਕਿੰਨੀ ਮਾਂ ਹੈਗੀ ਆ, ਮੌਤ ਆਪਣੇ ਚ ਸੀ ਨਾ, ਕਿੰਨਾ ਟਾਈਮ ਹੋ ਗਿਆ ਸੀ ਆਪਣੇ ਕੋਲ ਰਹਿੰਦੀ ਨੂੰ।
ਤੂੰ ਤੂੰ ਮੇਰੀ ਗੱਲ ਸੁਣ, ਆਪਾਂ ਮਨਿੰਦਰ ਦੇ ਪਿਓ ਨਾਲ ਖੜੇ ਆ ਨਾ, ਠੀਕ ਆ? ਕਾਹਦੇ ਨਾਲ ਖੜੇ ਆ? ਸੱਚ ਨਾਲ, ਠੀਕ ਆ? ਜਦੋਂ ਮਨਿੰਦਰ ਨੂੰ ਐ ਪਤਾ ਲੱਗੂਗਾ ਵੀ ਇਹਨਾਂ ਨੇ ਮੇਰੇ ਪਿਓ ਦੀ ਮਦਦ ਕਰੀ ਆ, ਆਖਰ ਨੂੰ ਉਹਦੇ ਵੀ ਸੀਨੇ 'ਚ ਦਿਲ ਧੜਕਦਾ, ਉਹਨੂੰ ਵੀ ਅਹਿਸਾਸ ਤਾਂ ਹੋਊਗਾ ਹੀ ਵੀ ਕੌਣ ਆ- ਕੌਣ ਸਹੀ ਸੀ ਕੌਣ ਗਲਤ ਸੀ, ਠੀਕ ਆ? ਜਵਾਕ ਦਾ ਕੀ ਆ ਯਾਰ, ਕੋਈ ਨਹੀਂ ਆਪਾਂ ਲੈ ਆਵਾਂਗੇ।
ਮਨਿੰਦਰ ਤਾਂ ਜੀ ਅੱਜ ਵੀ ਆਪਣੇ ਨਾਲ ਹੈ।
ਤੇ ਬਸ ਫਿਰ ਫਿਰ ਗਾਂਹ ਵੀ ਜਦੋਂ ਆਪਣਾ ਕੋਈ ਫੈਸਲਾ ਹੋ ਗਿਆ, ਆਪਾਂ ਜਵਾਕ ਦਾ ਸੋਚਾਂਗੇ ਕੁਛ ਕੀ ਕਰਨਾ, ਠੀਕ ਆ? ਐਵੇਂ ਨਾ ਦਿਲ ਹੌਲਾ ਕਰ।
ਠੀਕ ਹੈ,
ਆਹੋ, ਆਏ ਨਹੀਂ ਕਰਦੇ ਹੁੰਦੇ ਜਵਾਕਾਂ ਨੂੰ। ਚੱਲ ਆ ਜਾ, ਰੋਟੀ ਖਾ ਲਾ, ਠੀਕ ਆ? ਨਾਲੇ ਮੈਨੂੰ ਪਾ ਦੇ ਰੋਟੀ।
ਕੋਈ ਨਾ ਪਾ ਦਿੰਦੀ ਹਾਂ।
ਹਾਂ ਆ ਜਾ।
ਕਾਹਦਾ ਦਿਮਾਗ ਖਰਾਬ ਕੀਤਾ, ਪਤਾ ਨਹੀਂ ਕਿਉਂ ਲਿਆਂਦਾ ਬੁਲਬੁਲ ਨੂੰ। ਹੁਣ ਤਾਂ ਮੈਨੂੰ ਨਾ ਦੇਖ ਦੇਖ ਕੇ ਖਿੱਚ ਚੜੀ ਜਾਂਦੀ ਆ। ਮੈਂ ਤਾਂ ਅੰਦਰ ਬੈਠਣ ਨੂੰ ਵੀ ਜੀ ਨਹੀਂ ਕਰਦਾ ਹੈਗਾ ਜਦੋਂ ਕੋਲ ਤੁਰੀ ਫਿਰਦੀ ਆ। ਮੈਨੂੰ ਤਾਂ ਨਾ ਕੱਖ ਨਹੀਂ ਭਾਉਂਦੀ। ਮੇਰਾ ਤਾਂ ਜੀ ਕਰਦਾ ਹੁਣੀ ਬਾਂਹ ਫੜ ਕੇ ਨਾ ਘਰੋਂ ਕੱਢਦਾ। ਉਹ ਡਰ ਕੇ ਲਿਆਂਦੀ ਆ, ਤਾਂ ਮੋਕ ਬਾਹਲੀ ਛੇਤੀ ਮਾਰਦੇ ਆ। ਵੀ ਫਿਰ ਕੀ ਹੁੰਦਾ, ਮਹਿਲਾ ਮੰਡਲ ਵਾਲਿਆਂ ਨੇ ਕਹਿਤਾ ਸੀਗਾ ਕੁਛ, ਆਪਾਂ ਕੋਈ ਹੋਰ ਹੱਲ ਵੀ ਤਾਂ ਕਰ ਸਕਦੇ ਸੀਗੇ। ਹੁਣ ਬਸ ਕਮਾਲ ਹੀ ਹੋਈ ਪਈ ਆ ਵੀ ਤੁਸੀਂ ਦੋ ਮਿੰਟ ਕੋਈ ਜਰਾਂਦ ਕਰ ਲੈਂਦੇ, ਛੇਤੀ ਲਿਆਉਣ ਦੀ ਹੋਊਗੀ ਵੀ ਹਾਂ ਲਿਆ ਅੱਗੇ। ਪਤਾ ਤੈਨੂੰ ਉਹਦੇ ਲੱਗੂਗਾ ਜਦੋਂ ਇਹਨਾਂ ਨੇ ਘੁੱਗਾ ਚਿੱਤ ਕੀਤਾ ਉਹਨੇ। ਨਾਲੇ ਪਤਾ ਸੀਗਾ ਪਹਿਲਾਂ ਵੀ ਕੀ ਕੁਛ ਕੀਤਾ ਉਹਨੇ, ਤਾਂ ਵੀ ਨਹੀਂ ਹਟਦੇ ਕੁਛ ਕਰਨ ਨੂੰ। ਕੀ ਕਰਾਂ, ਨਾ ਮੇਰੀ ਉਹ ਗੱਲ ਸੁਣਦੇ ਆ, ਸਮਝ ਨਹੀਂ ਆਉਂਦਾ ਸੱਚੀ, ਐਡਾ ਦਿਮਾਗ ਖਰਾਬ ਹੋਇਆ ਪਿਆ ਨਾ। ਹਰਪ੍ਰੀਤ ਦੇ ਕਿਵੇਂ ਇੰਨੇ ਫੋਨ ਆਏ ਪਏ ਆ? ਵਿਚਾਰੀ ਕੁੜੀ ਦਾ ਪੁੱਛਦੀ ਹੋਊਗੀ। ਇਹਨੂੰ ਵਿਚਾਰੀ ਨੂੰ ਐਵੇਂ ਆਪਦੇ ਜਵਾਕ ਨਾਲ ਦੂਰ ਕਰਤਾ ਹੈ। ਆਪਦੀ ਲੜਾਈ ਵਿੱਚ ਅਸੀਂ ਬੁੜੀਆਂ ਐਵੇਂ ਪਿਸੀਆਂ ਜਾਂਦੀਆਂ। ਹੁਣ ਲਾ ਕੇ ਦੇਖਦੀ ਹਾਂ ਕੀ ਕਹਿੰਦੀ, ਚੱਕੂਗੀ ਕਿ ਨਾ। ਐਂ ਪਤਾ ਕਾਲੀ ਤੋਂ ਚੋਰੀ ਲਾਇਆ ਹੋਵੇ ਉਹਨੇ।
ਵਿਚਾਰੀ ਕਿੰਨਾ ਰੋਂਦੀ ਸੀਗੀ, ਪਤਾ ਨਹੀਂ ਕੀ ਹਾਲਾਤ ਹੋਣਗੇ ਵਿਚਾਰੀ ਦੇ ਘਰੇ। ਹੁਣ ਤਾਂ ਕੁੜੀ ਵੀ ਨਹੀਂ ਜੀ ਲਾਉਂਦੀ ਉਹਦੇ ਬਿਨਾਂ।
ਹੈਲੋ।
ਹੈਲੋ।
ਹਾਂ ਮਨਿੰਦਰ, ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ ਕਿਵੇਂ ਆ? ਫੋਨ ਲਾਏ ਪਏ ਸੀ ਇੰਨੇ।
ਅਹ ਬਸ ਮੈਂ ਊਂ ਹੀ ਲਾ ਲਿਆ ਫੋਨ, ਤੈਨੂੰ ਪਤਾ ਤਾਂ ਮੈਂ ਇਕੱਲੀ ਜਿਹੀ ਸੀਗੀ ਘਰੇ, ਮੈਂ ਕਿਹਾ ਚੱਲ ਕੁੜੀ ਦਾ ਹਾਲ ਚਾਲ ਪੁੱਛ ਲੈ। ਠੀਕ ਹੈ?
ਹਾਂ ਹਾਂ, ਬਸ ਠੀਕ ਹੀ ਆ, ਤੈਨੂੰ ਪਤਾ ਹੁਣ ਤੇਰੇ ਕੋਲ ਰਹੀ ਆ, ਘੱਟ ਹੀ ਜੀ ਜਾ ਲਾਉਂਦੀ ਆ।
ਰੋਂਦੀ ਤਾਂ ਨਹੀਂ?
ਰੋ ਤਾਂ ਪੈਂਦੀ ਆ, ਚਲ ਹੁਣ ਤਾਂ ਬੁਲਾਉਣੀ ਪਊਗੀ, ਹੱਲ ਹੀ ਨਹੀਂ ਕੋਈ। ਤੈਨੂੰ ਯਾਦ ਕਰਦੀ ਹੁੰਦੀ ਆ, ਤੇਰੇ ਬਾਰੇ ਪੁੱਛਦੀ ਆ, ਹੁਣ ਕੀ ਦੱਸਾਂ।
ਅੱਛਾ, ਉਹ ਫਿਰ ਛੋਟੀ ਜਿਹੀ ਸੀਗੀ ਜਦੋਂ ਮੈਂ ਲੈ ਆਈ ਸੀਗੀ, ਮੇਰੇ ਕੋਲ ਤਾਂ ਸੁੱਤ ਸੰਭਲੀ ਇਹਦੀ।
ਉਹੀ ਤਾਂ ਗੱਲ, ਹੁਣ ਤੂੰ ਕਾਲੇ ਨਾਲ ਗੱਲ ਕੀਤੀ ਨਹੀਂ ਕੋਈ?
ਨਹੀਂ, ਮੇਰੀ ਤਾਂ ਹਜੇ ਕੋਈ ਗੱਲ ਨਹੀਂ ਹੋਈ।
ਤੂੰ ਗੱਲ ਕਰਕੇ ਤਾਂ ਦੇਖ ਕਾਲੇ ਨਾਲ, ਕੀ ਪਤਾ ਮੰਨ ਹੀ ਜਾਵੇ।
ਮਨਿੰਦਰ, ਕੀ ਗੱਲ ਕਰਾਂ, ਜੇ ਮੰਨਣਾ ਹੁੰਦਾ ਤੇ ਕੁੜੀ ਕਿਉਂ ਛੱਡ ਕੇ ਜਾਂਦੇ ਅਸੀਂ ਇੱਥੇ?
ਇਹ ਪਤਾ ਸਾਰਾ ਕੁਝ ਕੀਤਾ ਕਰਾਇਆ ਨਾ ਫੁੱਫੜ ਦਾ, ਇਹ ਸਾਰੀਆਂ ਲੁੱਤੀਆਂ ਨਾ ਫੁੱਫੜ ਲਾਈ ਜਾਂਦਾ। ਅੱਗੇ ਕਾਲੇ ਨੇ ਕਿਹਾ ਸੀਗਾ ਜਵਾਕਾਂ ਨੂੰ ਕਦੇ ਕੁਛ? ਕਾਲੇ ਦਾ ਦਿਲ ਹੀ ਹੈ ਨਹੀਂ ਸੀਗਾ ਇਹੋ ਜਿਹਾ ਵੀ ਉਹ ਜਵਾਕਾਂ ਨੂੰ ਕੁਛ ਕਹਿ ਦਿੰਦਾ। ਉਹ ਤਾਂ ਸਗੋਂ ਜਦੋਂ ਤੁਸੀਂ ਜਵਾਕੜੀ ਗੋਦ ਲੈਤੀ ਵੀ ਨਹੀਂ ਸੀ, ਤਾਂ ਵੀ ਮੇਰੇ ਜਵਾਕਾਂ ਦਾ ਕਿੰਨਾ ਕਰਦਾ ਸੀਗਾ।
ਉਹੀ ਤਾਂ ਗੱਲ ਹੈ ਮਨਿੰਦਰ, ਜਿੱਦਣ ਦਾ ਫੁੱਫੜ ਆਇਆ ਨਾ ਉਦੋਂ ਦੀ ਬਸ ਸਾਡੇ ਘਰ ਚ ਕਲੇਸ਼ ਰਿਹਾ, ਤੇ ਉਦੋਂ ਦੀ ਬਸ ਕਾਲੇ ਨੂੰ ਐਂ ਹੋ ਗਿਆ ਵੀ ਕੁੜੀ ਕਦੋਂ ਛੱਡਿਆ ਵਾ, ਬਸ ਆਈਂ ਸਮਝਦਾ ਵੀ ਲਾਡੀ ਸਾਰੀ ਜ਼ਿੰਮੇਵਾਰ ਆ ਗੱਲ ਦਾ, ਵੀ ਲਾਡੀ ਪਿੱਛੇ ਹੋਈ ਜਾਂਦਾ।
ਚੱਲ ਮੰਨਿਆ ਹਰਪ੍ਰੀਤ, ਉਹਨੂੰ ਐ ਸਮਝਾ ਵੀ ਚੱਲ ਮੰਨਿਆ ਵੀ ਚੱਲ ਇਹਦੇ ਆਪਸ ਵਿੱਚ ਵ- ਵੈਰ ਵਿਰੋਧ ਹੋਊਗਾ, ਚੱਲ ਲੜ ਪਏ ਹਨਾ, ਪਰ ਇਹਨੂੰ ਐਂ ਕਿਹਾ ਵੀ ਜਵਾਕਾਂ ਨਾਲ ਕਾਹਦਾ ਗੁੱਸਾ, ਉਹ ਤਾਂ ਆਪਣੀ ਜਵਾਕੜੀ, ਜਦੋਂ ਆਪਾਂ ਗੋਦ ਹੀ ਲੈ ਲਿਆ, ਮੰਨ ਹੀ ਲਿਆ ਹਨਾ ਵੀ ਹਾਂ ਵੀ ਆਪਾਂ ਕੁੜੀ ਗੋਦ ਲੈ ਲਈ ਸਾਡੀ ਆ, ਤੇ ਫਿਰ ਜਵਾਕਾਂ ਨਾਲ ਕਾਹਦਾ ਗੁੱਸਾ ਗਿਲਾ?
ਹੂੰ।
ਜਵਾਕਾਂ ਰਾਹੀਂ ਤਾਂ ਗੁੱਸਾ ਗਿਲਾ ਨਿਕਲਦੇ ਨਹੀਂ ਹੁੰਦੇ ਨਾ, ਇਹ ਤਾਂ ਮੂਰਖਤਾ ਦੀ ਗੱਲ ਹੈ।
ਮਨਿੰਦਰ, ਮੈਂ ਬਥੇਰਾ ਸਮਝਾਇਆ ਸੀਗਾ ਪਹਿਲਾਂ ਵੀ ਚੱਲ ਤੁਹਾਡੇ ਦੋਨੇ ਭਰਾਵਾਂ ਨੇ ਜੋ ਵੀ ਗੱਲ ਹੈ ਤੁਸੀਂ ਆਪਦੀ ਆਪਸ 'ਚ ਕਰ ਲਓ ਗੱਲ, ਪਰ ਜਵਾਕੜੀ ਦਾ ਕੀ ਕਸੂਰ ਹੈ, ਕਦੇ ਉੱਥੇ ਕਦੇ ਉੱਥੇ, ਮੈਂ ਕਿਹਾ ਐਂ ਫਿਰਦੀ ਹੈ ਵਿਚਾਰੀ ਰੁਲਦੀ।
ਨਾਲ ਤੂੰ ਹੁਣ ਐਂ ਦੇਖ, ਨਾਲ ਤੂੰ ਦੁਖੀ ਹੋਈ ਜਾਂਦੀ ਆ, ਤੇਰਾ ਨੀ ਘਰੇ ਜੀ ਲੱਗਦਾ ਹੈ, ਨਾਲੇ ਆਪਦੇ ਘਰੇ ਹਨਾ ਵੀ ਕਲੇਸ਼ ਪੈਂਦਾ। ਫਿਰ ਇਹੋ ਜਿਹੀਆਂ ਗੱਲਾਂ ਦਾ ਕੀ ਮਤਲਬ ਆ, ਜਦੋਂ ਆਪਦੇ ਘਰ ਦੇ ਨਹੀਂ ਸੁਖੀ ਹੈਗੇ ਤਾਂ ਕਿਸੇ ਹੋਰ ਤੋਂ ਬਦਲਾ ਲੈ ਕੇ ਕੀ ਕਰ ਲਾਂਗੇ ਆਪਾਂ?
ਕੀ ਕਰ ਸਕਦੇ ਹਾਂ, ਕਿਵੇਂ ਸਮਝਾਵਾਂ ਮੈਂ ਤਾਂ ਬਸ ਫੁੱਫੜ ਨਾਲ ਹੀ ਰਹਿੰਦਾ ਤੇ ਫੁੱਫੜ ਦੀਆਂ ਗੱਲਾਂ 'ਚ ਹੈ ਕਾਲਾ ਤਾਂ। ਮੈਨੂੰ ਐਂ ਦੱਸ, ਲਾਡੀ ਨਾਲ ਨੀ ਗੱਲ ਕੀਤੀ?
ਤੂੰ ਤੂੰ ਨਾ ਹੂੰ ਤੈਨੂੰ ਪਤਾ ਹਜੇ ਕਾਲਾ ਤਾਂ ਫਿਰ ਵੀ ਗੱਲ ਸੁਣ ਲੈਂਦਾ, ਲਾਡੀ ਗੱਲ ਸੁਣਨ ਵਾਲਾ ਹੈਗਾ? ਜਦੋਂ ਕਾਲੇ ਹੋਰਾਂ ਨੇ ਉਹਨਾਂ ਸਾਹਮਣੇ ਐਂ ਕਹਿਤਾ ਵੀ ਗੰਦਾ ਖੂਨ ਆ, ਹੁਣ ਤਾਂ ਕੁਛ ਮਰਜ਼ੀ ਹੋ ਜੇ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਹੁਣ ਕਿਸੇ ਗੱਲ ਤੇ ਆਉਣਗੇ ਇਹ। ਇਹ ਤਾਂ ਗੁੱਸਾ ਹੀ ਕਰੀ ਬੈਠੇ ਆ, ਹੁਣ ਤਾਂ ਜਮੀ ਨਹੀਂ। ਅੱਗੇ ਤਾਂ ਸਗੋਂ ਵਿੱਚ ਵਧੀਆ ਬੋਲਣ ਲੱਗ ਗਏ ਸੀ ਦੋਨੇ ਭਰਾ ਆਪਸ ਵਿੱਚ, ਹੁਣ ਤਾਂ ਇੱਕ ਦੂਜੇ ਨੂੰ ਵੇਖ ਨਹੀਂ ਹੰਗਦੇ।
ਹੂੰ। ਉਹੀ ਤਾਂ ਗੱਲ ਆ, ਹੁਣ ਮੈਂ ਕੀ ਕਰਾਂ, ਤੂੰ ਹੀ ਦੱਸ ਦੇ।
ਮੈਂ ਤਾਂ ਤੈਨੂੰ ਆਈਂ ਦੱਸਿਆ ਜਦੋਂ ਮਾੜਾ ਜਿਹਾ ਫੁੱਫੜ ਆਸੇ ਪਾਸੇ ਹੋਇਆ, ਤੂੰ ਕਾਲੇ ਨਾਲ ਬਹਿ ਕੇ ਮਾੜਾ ਉਹਨਾਂ ਤੂੰ ਯਾਰ ਤੂੰ ਉਹਦੀ ਘਰ ਵਾਲੀ ਆ, ਤੂੰ ਮਾੜਾ ਜਿਹਾ ਗੁੱਸੇ ਹੋ ਜਾ, ਸਗੋਂ ਤੇਰੇ ਤਾਂ ਕਾਲਾ ਕਿੰਨਾ ਕਰਦਾ, ਤੇਰੇ ਤਾਂ ਮਰਨੀ ਮਰਦਾ ਕਾਲਾ।
ਹੂੰ।
ਤੂੰ ਮਾੜਾ ਜਿਹਾ ਉਹਨੂੰ ਗੁੱਸੇ ਹੋ ਕੇ ਦਿਖਾ, ਤੂੰ ਉਹਨੂੰ ਕਹਿ ਵੀ ਮੈਨੂੰ ਤਾਂ ਵੀ ਮੈਨੂੰ ਤਾਂ ਮੇਰੇ ਤਾਂ ਮੈਨੂੰ ਜਵਾਕ ਲਿਆ ਕੇ ਦੇ ਮੈਨੂੰ ਤਾਂ, ਜੇ ਤੇਰੇ ਤੋਂ ਨਹੀਂ ਰਹੀਦਾ ਹੈ।
ਹੂੰ ਹੂੰ।
ਤੂੰ ਮਾੜਾ ਗੱਲ ਗੱਲ ਤਾਂ ਕਰਕੇ ਦੇਖ ਉਹਦੇ ਨਾਲ।
ਮੈਂ ਗੱਲ ਕਰ ਲੂੰਗੀ ਕੋਈ ਨਾ ਕਾਲੇ ਨਾਲ, ਜੇ ਸੁਣੂਗਾ ਤਾਂ ਮੇਰੀ ਗੱਲ।
ਹੂੰ, ਕੁਛ ਨਹੀਂ ਦਾ ਸੁਣੂਗਾ ਨਾ ਮੈਨੇ।
ਪਰ ਮੇਰਾ ਤਾਂ ਕੁਝ ਖਾਣ ਨੂੰ ਜੀ ਨਹੀਂ ਕਰਦਾ, ਮੈਂ ਤਾਂ ਇਕੱਲੀ ਫਿਰਦੀ, ਆਪ ਤਾਂ ਵਗ ਗਿਆ ਹੁਣ ਬਾਹਰ ਨੂੰ ਤੇ ਮੈਂ ਇਕੱਲੀ ਬੈਠੀ ਆ ਘਰੇ।
ਤੁਸੀਂ ਤੂੰ ਮੇਰੀ ਗੱਲ ਸੁਣ, ਤੂੰ ਕੁਛ ਖਾ ਪੀ ਲੈ, ਤੂੰ ਨਾ ਬਿਮਾਰ ਹੋ ਜੀ। ਜੇ ਤੂੰ ਸਹੀ ਹੋਏਂਗੀ ਫੇਰ ਹੀ ਕਿਸੇ ਗੱਲ ਦਾ ਹੱਲ ਹੋਊਗਾ। ਜੇ ਤੂੰ ਖਾਏਂਗੀ ਨਹੀਂ ਪੀਏਂਗੀ, ਐ ਪਈ ਰਹੇਂਗੀ, ਤਾਂ ਕੱਲ ਨੂੰ ਤੂੰ ਬਿਮਾਰ ਹੋ ਜਾਏਂਗੀ, ਮੁੜ ਕੇ ਤੈਨੂੰ ਕੌਣ ਸਾਂਭੂਗਾ ਇੱਥੇ, ਮੈਨੂੰ ਐਂ ਦੱਸ।
ਬਸ ਮਨਿੰਦਰ, ਇੱਥੇ ਕੌਣ ਹੈ ਮੇਰਾ? ਬਸ ਜਵਾਕੜੀ ਸੀਗੀ, ਮੈਨੂੰ ਤਾਂ ਐਂ ਸੀ ਵੀ ਚੱਲ ਜਵਾਕੜੀ ਦਾ ਸਹਾਰਾ ਹੈਗਾ ਮੈਨੂੰ, ਉਹ ਵੀ ਮੇਰੇ ਤੋਂ ਦੂਰ ਕਰਤੀ।
ਐ ਚੱਲ ਤੂੰ ਦਿਲ ਨਾ ਸਿੱਟ, ਉਹ ਜਵਾਕੜੀ ਤੇਰੀ ਆ, ਠੀਕ ਹੈ ਨਾ? ਕੋਈ ਗੱਲ ਨਹੀਂ, ਜਦੋਂ ਇਹ ਆਪਸ ਵਿੱਚ ਬੋਲਣ ਲੱਗ ਗਏ, ਤੂੰ ਆਪਸ ਲੈ ਜੀ ਆਪਦੀ ਧੀ। ਮੈਂ ਨਹੀਂ ਰੱਖਦੀ, ਮੈਂ ਜਦੋਂ ਤੈਨੂੰ ਦੇਤੀ ਨਾ ਧੀ, ਉਹ ਤੇਰੀ ਧੀ ਆ ਹੁਣ।
ਉਹ ਤਾਂ ਮੈਨੂੰ ਪਤਾ ਹੈ, ਤੂੰ ਮੈਨੂੰ ਦੇ ਦੇਂਗੀ, ਪਰ ਮੈਂ ਤੈਨੂੰ ਲੱਗਦਾ ਇਹ ਬੋਲਣ ਲੱਗ ਜਾਣਗੇ ਵੀ ਸਾਰਾ ਕੁਝ ਸਹੀ ਹੋ ਜਾਊਗਾ?
ਸਮੇਂ ਦੇ ਨਾਲ ਨਾ ਸਾਰਾ ਕੁਛ ਉਹ ਸਾਰਾ ਕੁਝ ਠੀਕ ਹੋ ਜਾਂਦਾ। ਤੂੰ ਐਂ ਦੇਖ, ਪਹਿਲਾਂ ਵਿੱਚ ਦੀ ਜਦੋਂ ਪਹਿਲਾਂ ਪਹਿਲਾਂ ਕਿੰਨਾ ਆਪਸ ਵਿੱਚ ਲੜਦੇ ਹੁੰਦੇ ਸੀ, ਬਾਅਦ ਚ ਵੀ ਤਾਂ ਬੋਲਣ ਲੱਗ ਗਏ ਸੀ ਹੌਲੀ ਹੌਲੀ ਹੌਲੀ, ਜਦੋਂ ਗੱਲਾਂ ਪਤਾ ਲੱਗਣ ਲੱਗ ਗਈਆਂ, ਜਦੋਂ ਸਾਰੇ ਰਾਜ ਸਾਹਮਣੇ ਆ ਗਏ ਨਾ, ਆਪੇ ਦੋਨੇ ਭਰਾ ਵਰਤਣ ਲੱਗ ਜਾਣਗੇ।
ਹੁਣ ਮਨਿੰਦਰ ਗੱਲਾਂ ਹੋਰ ਨੇ, ਮੈਨੂੰ ਤਾਂ ਕੋਈ ਆਸ ਹੈ ਨਹੀਂ ਕਿ ਵੀ ਬੋਲਣਗੇ ਦੁਬਾਰਾ।
ਕੁਛ ਨਹੀਂ ਹੁੰਦਾ, ਆਸ ਨਹੀਂ ਛੱਡੀ ਦੀ ਹੁੰਦੀ। ਜੇ ਆਸ ਹੀ ਛੱਡਤੀ ਫਿਰ ਜੀਵਨ ਦਾ ਕੀ ਮਤਲਬ ਆ? ਉਹ ਤਾਂ ਬੰਦੇ ਦਾ ਜੀਵਨ ਹੀ ਮੁੱਕ ਗਿਆ ਜਿਹਦੀ ਆਸ ਮੁੱਕ ਗਈ।
ਆ ਸਾਰਾ ਕੁਛ ਨਾ ਇੱਕ ਤੇਰੀ ਸੱਸ ਕਰਕੇ ਹੀ ਹੋਈ ਜਾਂਦਾ।
ਮੈਨੂੰ ਸਾਰਾ ਹੀ ਪਤਾ, ਪਰ ਕੀ ਕਰਾਂ ਹੁਣ, ਤੈਨੂੰ ਪਤਾ ਮੈਂ ਵੀ ਕੁਝ ਕਹਿ ਨਹੀਂ ਸਕਦੀ। ਇੱਕ ਦੋ ਵਾਰ ਕਹਿਣ ਦੀ ਕੋਸ਼ਿਸ਼ ਕੀਤੀ ਸੀਗੀ, ਇਹਨੇ ਤਾਂ ਲਾਡੀ ਨੂੰ ਆਪਦੀਆਂ ਗੱਲਾਂ 'ਚ ਲੈ ਲਿਆ। ਸਗੋਂ ਜਿਹੜੀ ਗੱਲ ਮੈਂ ਕਹੀ ਉਹ ਤੇ ਤਾਂ ਯਕੀਨ ਕੀਤਾ ਨਹੀਂ ਲਾਡੀ ਨੇ, ਤੇ ਆਪਦੀ ਮਾਂ ਦੀਆਂ ਗੱਲਾਂ ਤੇ ਯਕੀਨ ਕਰ ਲਿਆ। ਪਹਿਲਾਂ ਤੇ ਉਹਦੇ ਮਗਰ ਲੱਗਦਾ।
ਹਾਂ, ਬਹਿਸ ਤਾਂ ਕਰਨੋਂ ਹਟਦੀ ਨੀ,
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਰੱਬ ਰੱਬ ਕਿਉਂ ਨਹੀਂ ਦੇਖਦਾ?
ਹਜੇ ਵੀ ਬਹਿਸ ਕਰਦੀ ਹੈ।
ਉਹਨੇ ਦੇਖ ਲੈ ਕਿੰਨੇ ਪਾਪ ਕੀਤੇ, ਐਡੀ ਹੋ ਗਈ, ਹਜੇ ਤੱਕ ਉਹਦੇ ਸਾਹਮਣੇ ਨਹੀਂ ਆਏ ਪਾਪ।
ਮਨਿੰਦਰ, ਰੱਬ ਵੀ ਇਹਨਾਂ ਦੀ ਆ, ਚੰਗਿਆਂ ਬੰਦਿਆਂ ਦਾ ਨਹੀਂ ਹੈਗਾ ਰੱਬ।
ਕੁਛ ਨਹੀਂ ਹੁੰਦਾ, ਰੱਬ ਵੀ ਪਰਖਦਾ ਹੀ ਹੁੰਦਾ। ਕੋਈ ਨਾ, ਜਿੱਦੇ ਸੱਟ ਮਾਰੀ ਨਾ ਭੈੜੀ ਮਾਰੂਗਾ ਇਹਦੇ।
ਇਹੋ ਜਿਹੇ ਨੂੰ ਫੇਰ ਵੀ ਕੋਈ ਫਰਕ ਨਹੀਂ ਪੈਣਾ, ਹੰਕਾਰ ਢਾਲਾ ਨਹੀਂ ਹੋਣਾ ਇਹਦਾ।
ਕੁਛ ਨਹੀਂ ਹੁੰਦਾ, ਸਾਰਾ ਕੁਛ ਆਪੇ ਹੋ ਜਾਊਗਾ, ਤੂੰ ਫਿਕਰ ਨਾ ਕਰ। ਬਾਕੀ ਨਾ ਮੈਂ ਦੇਖੂੰਗੀ ਕਿਸੇ ਆਨੇ ਬਹਾਨੇ ਨਾਲ ਨਾ, ਜੇ ਤੂੰ ਕੁੜੀ ਨੂੰ ਮਿਲਣਾ ਹੈਗਾ ਹਨਾ, ਤਾਂ ਮੈਂ ਉਹਨੂੰ ਲਿਆਉਂਗੀ।
ਹੂੰ। ਮਨਿੰਦਰ, ਤੂੰ ਰਹਿਣ ਦੇ, ਐਵੇਂ ਤੇਰੇ ਘਰੇ ਕਲੇਸ਼ ਪੈ ਜਾਊ। ਜੇ ਤੇਰੀ ਸੱਸ ਨੂੰ ਮਾੜਾ ਜਿਹਾ ਵੀ ਪਤਾ ਲੱਗ ਗਿਆ ਨਾ, ਲਾਡੀ ਨੂੰ ਕੋਈ ਚੁਗਲੀ ਲਾ ਦੂ ਤੇ ਤੁਹਾਡੇ ਦੋਨਾਂ ਲੜਾਈ ਹੋ ਜੂਗੀ।
ਕੁਛ ਨਹੀਂ ਹੁੰਦਾਗਾ, ਮੈਂ ਨਹੀਂ ਹੁਣ ਇਹਨਾਂ ਤੋਂ ਡਰਦੀ ਹੈਗੀ, ਨਾਲ ਕੋਈ ਬਹਾਨਾ ਲਾ ਕੇ ਆਉਂਗੀ ਮੈਂ। ਤੂੰ ਫਿਕਰ ਨਾ ਕਰ, ਮੈਂ ਮਿਲਾ ਕੇ ਲੈ ਕੇ ਜਾਊਂਗੀ ਤੇਰੇ ਨਾਲ, ਚੰਗਾ?
ਤੂੰ ਬਹਾਨਾ ਕੀ ਲਾਏਂਗੀ, ਪਹਿਲਾਂ ਮੈਨੂੰ ਐਂ ਦੱਸ।
ਕੋਈ ਨਾ, ਮੈਂ ਕਹਿ ਦੂੰਗੀ ਮੈਂ ਆਪਦੀ ਮਾਂ ਨੂੰ ਮਿਲ।
ਤੈਨੂੰ ਤੈਨੂੰ ਲੱਗਦਾ ਤੂੰ ਬਹਾਨਾ ਲਾ ਦੇਂਗੀ ਤੇ ਇਹ ਸੁਣ ਲੈਣਗੇ ਤੇਰੀ ਗੱਲ?
ਓਹੋ, ਮੈਂ ਕਹਿ ਦੂੰਗੀ ਮੈਂ ਆਪਦੀ ਮਾਂ ਨੂੰ ਮਿਲਣ ਜਾਨੀ ਆ। ਕੁਛ ਨਹੀਂ ਕਹਿੰਦੇ ਇਹ, ਤੂੰ ਚੁੱਪ ਕਰ ਜਾ ਬਸ, ਮੈਂ ਆਪੇ ਬਹਾਨਾ ਲਾ ਦੂੰਗੀ ਕੋਈ।
ਚੱਲ ਚੰਗਾ, ਤੇ ਹੋਰ ਜਵਾਕ ਠੀਕ ਨੇ?
ਹਾਂ, ਜਵਾਕ ਠੀਕ ਨੇ। ਨਾਲੇ ਮੈਂ ਮੁੰਡੇ ਨੂੰ ਦੇਖ ਕੇ ਆਉਣੀ ਹਰਪ੍ਰੀਤ, ਫੇਰ ਫੋਨ ਲਾਉਣੀ ਆ, ਚੰਗਾ?
ਚੰਗਾ ਚੰਗਾ।
ਚੰਗਾ।